ਤੜਪਿਆ ਹੋਵੇਗਾ ਤੇਰਾ ਹਿਰਦਾ ਪਦਾਰਥਾਂ ਦੀ ਖਾਤਰ, ਪਰਮਾਤਮਾ ਲਈ ਤੇ ਕਦੀ ਤੜਪਿਆ ਹੀ ਨਹੀਂ, ਤੇ ਤੜਪਿਆ ਨਹੀਂ ਤੇ ਮਿਲਾਪ ਕਿੱਥੋਂ? ਭੁੱਖ ਲੱਗਦੀ ਏ, ਪਿਆਸ ਲੱਗਦੀ ਏ, ਮਾਸੂਮ ਬੱਚੇ ਨੂੰ ਤੜਪ ਉੱਠਦਾ ਹੈ, ਹੱਥ ਪੈਰ ਮਾਰਦਾ ਹੈ, ਰੋਂਦਾ ਹੈ, ਮਾਂ ਨੂੰ ਪਤਾ ਚੱਲ ਜਾਂਦਾ ਭੁੱਖ ਲੱਗੀ ਹੈ, ਇਹਨੂੰ ਪਿਆਸ ਲੱਗੀ ਹੈ। ਉਹ ਪਾਣੀ ਪਾਣੀ ਮੰਗ ਵੀ ਨਹੀਂ ਸਕਦਾ ਕਿਉਂਕਿ ਅਜੇ ਬੋਲ ਨਹੀਂ ਸਕਦਾ। ਭੁੱਖ ਲੱਗੀ ਐਸਾ ਕਹਿ ਵੀ ਨਹੀਂ ਸਕਦਾ। ਔਰ ਅੰਦਰ ਜੋ ਦੁੱਖ ਪੈਦਾ ਹੋ ਗਿਆ ਭੁੱਖ ਕਰਕੇ, ਇਸ ਦਾ ਉਸ ਨੂੰ ਪਤਾ ਵੀ ਕੋਈ ਨਹੀਂ, ਦੁੱਖ ਦੇ ਕਾਰਨ ਦਾ ਵੀ ਨਹੀਂ ਪਤਾ, ਪਰ ਰੋਂਦਾ ਹੈ, ਮਾਂ ਉਸ ਦੀ ਪੂਰਤੀ ਕਰ ਦਿੰਦੀ ਹੈ। ਪ੍ਰਾਣਾਂ ਦੇ ਵਿੱਚ ਪਿਆਸ ਹੈ, ਮੈਂ ਇੱਕ ਦਫਾ ਫਿਰ ਦੁਹਰਾਵਾਂ, ਐਸੇ ਜੀਵਨ ਦੀ ਜਿਹਦੇ ਵਿੱਚ ਕਤਈ ਮੌਤ ਨਾ ਹੋਵੇ, ਐਸੇ ਜੀਵਨ ਦਾ ਨਾਂ ਹੀ ਪਰਮਾਤਮਾ ਹੈ। ਹਰ ਇੱਕ ਦੇ ਅੰਦਰ ਪਿਆਸ, ਹਰ ਮਨੁੱਖ ਐਸਾ ਚਾਹੁੰਦਾ ਹੈ। ਪ੍ਰਾਣਾਂ ਦੇ ਵਿੱਚ ਪਿਆਸ ਹੈ ਮਨੁੱਖ ਦੇ ਐਸੇ ਧਨ ਦੀ ਜੋ ਦਿਨ ਰਾਤ ਵੱਧਦਾ ਹੀ ਜਾਏ, ਵੱਧਦਾ ਹੀ ਜਾਏ, ਕਦੀ ਘਟੇ ਨਾ, ਉਸ ਪਰਮ ਧਨ ਦਾ ਨਾਂ ਹੀ ਪਰਮਾਤਮਾ। ਮਨੁੱਖ ਨੂੰ ਐਸੀ ਇੱਜ਼ਤ ਚਾਹੀਦੀ ਹੈ ਜੋ ਕਦੀ ਬੇਇੱਜ਼ਤੀ ਚ ਨਾ ਬਦਲੇ, ਉਸ ਪਰਮ ਪ੍ਰਭਤਾ ਦਾ ਨਾਂ ਹੀ ਪਰਮਾਤਮਾ ਹੈ। ਐਸੀ ਸ਼ਕਤੀ ਚਾਹੀਦੀ ਹੈ ਜੋ ਕਦੀ ਕਮਜ਼ੋਰੀ ਚ ਨਾ ਬਦਲੇ, ਉਸ ਪਰਮ ਸ਼ਕਤੀ ਦਾ ਨਾਂ ਹੀ ਪਰਮਾਤਮਾ ਹੈ। ਪਿਆਸ ਤੇ ਹੈ, ਭੁੱਖ ਤੇ ਹੈ, ਪਰ ਇਹ ਭੁੱਖ, ਇਹ ਪਿਆਸ ਉਸ ਸੀਮਾ ਤੱਕ ਨਹੀਂ ਪਹੁੰਚੀ ਕਿ ਹਿਰਦਾ ਤੜਪ ਉਠੇ, ਰੋ ਉਠੇ ਤੇ ਗੁਰੂ ਦਾ ਮਿਲਾਪ ਹੋ ਜਾਏ, ਇਸ ਦੀ ਪੂਰਤੀ ਹੋ ਜਾਏ। ਵਿਚਕਾਰ ਰੁਕਾਵਟ ਕੀ ਹੈ? ਹੁਣ ਮੈਂ ਅਰਜ਼ ਕਰਾਂ, ਤਨ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਸਮਾਜ ਦੇ ਵਿੱਚ ਮਨੁੱਖ ਬੈਠਾ ਵੀ ਚੰਗਾ ਨਹੀਂ ਲੱਗਦਾ। ਲੋਕੀ ਕਹਿੰਦੇ ਨੇ ਇਹਦਾ ਮੂੰਹ ਮੱਥਾ ਬੜਾ ਮੈਲਾ, ਇਹਦੇ ਹੱਥ ਮੈਲੇ ਨੇ, ਇਹਦੇ ਪੈਰ ਮੈਲੇ ਨੇ, ਇਹਦੇ ਕੱਪੜੇ ਮੈਲੇ ਨੇ, ਬੋ ਆਉਂਦੀ ਹੈ, ਬਦਬੂ ਆਉਂਦੀ ਹੈ। ਸਰੀਰ ਮੈਲਾ ਹੈ, ਕੱਪੜੇ ਮੈਲੇ ਨੇ, ਮੂੰਹ ਮੱਥਾ ਮੈਲਾ ਹੈ, ਸਮਾਜ ਨਹੀਂ ਕਬੂਲ ਕਰਦਾ। ਮਨ ਮੈਲਾ ਹੈ, ਪ੍ਰਮਾਤਮਾ ਨਹੀਂ ਕਬੂਲ ਕਰਦਾ। ਪਰਮਾਤਮਾ ਕਹਿੰਦਾ ਜਿਵੇਂ ਮੈਂ ਤੈਨੂੰ ਜਗਤ 'ਚ ਭੇਜਿਆ ਸੀ ਵੈਸੇ ਹੀ ਵਾਪਸ ਆ। ਮਾਸੂਮ ਬੱਚਾ ਮਾਨਸਿਕ ਤਲ ਤੇ ਨਿਰਮਲ ਹੈ, ਨਵਾਂ ਜਨਮਿਆ ਬੱਚਾ ਨਿਰਮਲ ਹੈ, ਨਾ ਵਾਸ਼ਨਾ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਕਾਮ ਹੈ, ਨਾ ਹੰਕਾਰ ਹੈ, ਕੁਝ ਵੀ ਨਹੀਂ ਹੈ, ਬਿਲਕੁਲ ਨਿਰਮਲ ਹੈ, ਸ਼ੁੱਧ ਹੈ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ ਸੰਤ ਕੈਸੇ ਹੁੰਦੇ ਨੇ? ਬੱਚੇ ਜੈਸੇ। ਬੱਚਾ ਕੈਸਾ ਹੁੰਦਾ? ਸੰਤ ਜੈਸਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਪਾਇਓ ਬਾਲ ਬੁੱਧ ਸੁਖ ਰਹੇ। ਪਰਮਾਤਮਾ ਮਿਲਿਆ ਬਾਲ ਬੁੱਧੀ ਕਰਕੇ, ਬਾਲ ਬੁੱਧੀ ਕਰਕੇ।
ਔਰ ਰਾਬਿੰਦਰਨਾਥ ਟੈਗੋਰ ਕਹਿੰਦੇ ਸਨ, ਜਿਸ ਮਨੁੱਖ ਨੂੰ ਫੁੱਲ ਨਹੀਂ ਚੰਗੇ ਲੱਗਦੇ, ਜਿਸ ਮਨੁੱਖ ਨੂੰ ਸੰਗੀਤ ਨਹੀਂ ਚੰਗਾ ਲੱਗਦਾ, ਤੇ ਜਿਸ ਮਨੁੱਖ ਨੂੰ ਮਾਸੂਮ ਬੱਚੇ ਨਹੀਂ ਚੰਗੇ ਲੱਗੇ ਚੰਗੇ ਲੱਗਦੇ, ਉਹ ਮਨੁੱਖ ਮਨੁੱਖ ਨਹੀਂ ਹੋਵੇਗਾ, ਕੋਈ ਪੱਥਰ ਹੀ ਹੋਵੇਗਾ। ਉਹ ਇੰਜ ਕਹਿੰਦਾ। ਕੁਝ ਸਿੱਖਣਾ ਚਾਹੀਦਾ ਇੱਥੋਂ। ਬੱਚਾ ਅੰਦਰੋਂ ਬਾਹਰੋਂ ਇੱਕ ਹੈ, ਭੋਲਾ ਹੈ, ਪਾਵਨ ਹੈ, ਪਵਿੱਤਰ ਹੈ, ਲੇਕਿਨ ਇੱਕ ਕਮੀ ਹੈ ਉਸ ਦੇ ਅੰਦਰ, ਅਚੇਤ ਹੈ, ਨਾ ਸਮਝ ਹੈ। ਅਵਸਥਾ ਉਸ ਕੋਲ ਬ੍ਰਹਮ ਗਿਆਨੀ ਦੀ ਹੈ, ਸਮਝ ਉਸ ਕੋਲ ਬ੍ਰਹਮ ਗਿਆਨੀ ਦੀ ਨਹੀਂ ਹੈ। ਅਵਸਥਾ ਬ੍ਰਹਮ ਗਿਆਨੀ ਦੀ ਹੈ। ਇਸ ਵਾਸਤੇ ਈਸਾ ਨੂੰ ਕਹਿਣਾ ਪੈ ਗਿਆ, ਮੇਰੇ ਪ੍ਰਭੂ ਦੇ ਦਰਵਾਜ਼ੇ ਤੇ ਬਸ ਬੱਚਿਆਂ ਲਈ ਖੁੱਲੇ ਨੇ। ਬੱਚਿਆਂ ਲਈ ਖੁੱਲੇ ਤੋਂ ਮੁਰਾਦ ਜਿਨ੍ਹਾਂ ਦਾ ਬੱਚਿਆਂ ਜੈਸਾ ਸੁਭਾਅ ਹੋ ਗਿਆ, ਬੱਚਿਆਂ ਜੈਸੇ ਪਾਵਨ ਹੋ ਗਏ ਨੇ, ਬੱਚਿਆਂ ਜੈਸੇ ਪਵਿੱਤਰ ਹੋ ਗਏ ਨੇ। ਬੱਚਾ ਤਨ ਕਰਕੇ ਤੇ ਮਲ ਮੂਤਰ ਚ ਹੀ ਆਉਂਦਾ ਹੈ ਔਰ ਉਸ ਨੂੰ ਉਸ ਮੈਲ ਦਾ ਨਹੀਂ ਪਤਾ, ਪਰ ਮਨ ਕਰਕੇ ਨਿਰਮਲ ਹੈ। ਪਰ ਜੈਸੇ ਵੱਡਾ ਹੁੰਦਾ ਹੈ, ਬਾਲਗ ਹੁੰਦਾ ਹੈ, ਤਨ ਕਰਕੇ ਤੇ ਨਿਰਮਲ ਹੋ ਜਾਂਦਾ ਹੈ, ਕੱਪੜੇ ਤੇ ਸਾਫ਼ ਸੁਥਰੇ ਹੋ ਜਾਂਦੇ ਨੇ, ਮਨ ਬੜਾ ਮੈਲਾ ਹੋ ਜਾਂਦਾ ਹੈ, ਬਹੁਤ ਮੈਲਾ ਹੋ ਜਾਂਦਾ ਹੈ। ਤਨ ਮੈਲਾ ਹੈ, ਕੱਪੜੇ ਮੈਲੇ ਨੇ, ਸਮਾਜ ਨੂੰ ਨਹੀਂ ਚੰਗਾ ਲੱਗਦਾ। ਮਨ ਮੈਲਾ ਹੈ, ਪਰਮਾਤਮਾ ਨੂੰ ਨਹੀਂ ਚੰਗਾ ਲੱਗਦਾ। ਔਰ ਪਰਮਾਤਮਾ ਕਹਿੰਦਾ ਜਗਤ ਜਿਸ ਤਰ੍ਹਾਂ ਭੇਜਿਆ ਸੀ ਤਿਵੇਂ ਵਾਪਸ ਆ। ਭਗਤ ਕਬੀਰ ਜੀ ਦੀ ਗੱਦੀ ਤੇ ਬਾਅਦ ਵਿੱਚ ਬੈਠੇ ਸਨ ਪ੍ਰਚਾਰ ਕਰਦੇ ਹੋਏ ਸੰਤ ਧਨੀ ਰਾਮ। ਸ਼ਾਇਦ ਆਪ ਨੂੰ ਪਤਾ ਹੋਵੇ, ਭਾਰਤ ਦੇ ਜਿਹੜੇ ਸਤਨਾਮੀ ਨੇ, ਜਿਨ੍ਹਾਂ ਨੂੰ ਸਤਨਾਮੀ ਕਹਿੰਦੇ ਨੇ, ਉਹ ਜੁਲਾਹੇ ਨੇ, ਕਬੀਰ ਪੰਥੀ ਨੇ। ਤੇ ਸ਼ਾਇਦ ਆਪ ਨੂੰ ਇਹ ਵੀ ਪਤਾ ਹੋਵੇ, ਇਹਨਾਂ ਦੇ ਚੋਂ ਦੋ ਸਾਲ ਪਹਿਲੇ ਕੋਈ ਸੱਤ ਸੌ ਸਤਨਾਮੀਆਂ ਨੇ ਇਲਾਹਾਬਾਦ ਵਿੱਚ ਅੰਮ੍ਰਿਤ ਪਾਨ ਕਰ ਲਿਆ, ਸਿੰਘ ਸਜ ਗਏ। ਇਹ ਸਤਨਾਮੀ ਕਹਿਲਾਉਂਦੇ ਨੇ। ਕਬੀਰ ਸਤਨਾਮ ਸਤਨਾਮ ਦਾ ਜਪ ਕਰਦੇ ਸਨ। ਤੋ ਕਬੀਰ ਦੇ ਜਿੱਥੇ ਜਿੱਥੇ ਵੀ ਮੱਠ ਬਣੇ ਨੇ, ਜ਼ਿਆਦਾ ਨੇ ਮੱਧ ਭਾਰਤ ਵਿੱਚ, ਗੋਂਦੀਆਂ, ਰਾਏਪੁਰ, ਬਿਲਾਸਪੁਰ, ਰਾਏਗੜ੍ਹ, ਇਸ ਇਲਾਕੇ ਵਿੱਚ, ਕਟਨੀ ਇਤਿਆਦਿਕ, ਇਧਰ ਕਬੀਰ ਦੇ ਮੱਠ ਬਹੁਤ ਸਾਰੇ ਨੇ। ਇਸ ਪਾਸੇ ਸਤਨਾਮੀ ਜ਼ਿਆਦਾ ਰਹਿੰਦੇ ਨੇ। ਔਰ ਇਸ ਇਲਾਕੇ 'ਚ ਵਿਆਪਕ ਪੱਧਰ ਤੇ ਬੀਜਕ ਗ੍ਰੰਥ ਦਾ ਪ੍ਰਚਾਰ ਕੀਤਾ, ਜੋ ਕਬੀਰ ਪੰਥੀਆਂ ਦਾ ਕਬੀਰ ਜੀ ਦਾ ਗ੍ਰੰਥ ਹੈ ਬੀਜਕ, ਧਨੀ ਰਾਮ ਨੇ ਕੀਤਾ। ਤੇ ਧਨੀ ਰਾਮ ਨੇ ਕਬੀਰ ਦੇ ਨਾਂ ਤੇ ਬਹੁਤ ਸਾਰੀ ਬਾਣੀ ਵੀ ਉਚਾਰਨ ਕੀਤੀ, ਉਹ ਵੀ ਬੀਜਕ ਦੇ ਦਰਜ ਹੈ।
ਧਨੀ ਰਾਮ ਅਨੁਭਵੀ ਪੁਰਸ਼ ਸੀ, ਰਸਕ ਪੁਰਸ਼ ਸੀ, ਜੋ ਕਬੀਰ ਨੂੰ ਸਮਝ ਸਕਿਆ ਤੇ ਕਬੀਰ ਦੀ ਗੱਲ ਜਗਤ ਦੇ ਸਾਹਮਣੇ ਰੱਖ ਸਕਿਆ, ਲਾਜ਼ਮੀ ਹੈ ਕਬੀਰ ਜੈਸਾ ਹੋਵੇਗਾ। ਕਹਿੰਦੇ ਨੇ ਕਬੀਰ ਨੂੰ ਸਮਝੇਗਾ ਵੀ ਉਹੀ ਜਿਹੜਾ ਕਬੀਰ ਜੈਸਾ ਹੋਵੇ। ਮੈਂ ਹੁਣੇ ਹੀ ਅਰਜ਼ ਕੀਤੀ, ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਸੰਤ ਨੂੰ ਸੰਤ ਸਮਝਦਾ, ਦੂਸਰਾ ਨਹੀਂ। ਤੇ ਪ੍ਰਮਾਤਮਾ ਨੂੰ ਵੀ ਉਹੀ ਸਮਝੇਗਾ ਜੋ ਪ੍ਰਮਾਤਮਾ ਜੈਸਾ ਹੋ ਜਾਏਗਾ, ਵਰਨਾ ਨਹੀਂ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਕਬੀਰ ਕਹਿੰਦੇ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ। ਇਹ ਮੰਦਰ, ਮਸਜਿਦ, ਗੁਰਦੁਆਰੇ ਇਸ ਵਾਸਤੇ ਨੇ ਮਨੁੱਖ ਹਰੀ ਜੈਸਾ ਬਣੇ। ਜਿਸ ਦਿਨ ਹਰੀ ਜੈਸਾ ਬਣ ਗਿਆ, ਹਰੀ ਕਬੂਲ ਕਰ ਲੇਗਾ, ਪ੍ਰਵਾਨ ਕਰ ਲੇਗਾ। ਹਰੀ ਨਿਰਵੈਰ ਹੈ, ਮਨੁੱਖ ਨਿਰਵੈਰ ਹੋ ਜਾਏ। ਹਰੀ ਨਿਰਭੈ ਹੈ, ਮਨੁੱਖ ਨਿਰਭੈ ਹੋ ਜਾਏ। ਹਰੀ ਸਮਦ੍ਰਿਸ਼ਟ ਹੈ, ਮਨੁੱਖ ਸਮਦ੍ਰਿਸ਼ਟ ਹੋ ਜਾਏ। ਹਰੀ ਪ੍ਰੇਮ ਦਾ ਸਾਗਰ ਹੈ, ਮਨੁੱਖ ਪ੍ਰੇਮ ਦਾ ਸਾਗਰ ਹੋ ਜਾਏ। ਬਸ ਹਰੀ ਜੈਸਾ ਹੁੰਦੇ ਹੀ ਮਨੁੱਖ ਨੂੰ ਹਰੀ ਮਿਲ ਜਾਂਦਾ ਹੈ। ਇਸ ਵਾਸਤੇ ਕਬੀਰ ਤੇ ਕਹਿੰਦੇ ਨੇ ਹਰੀ ਦੀ ਤਲਾਸ਼ ਨਾ ਕਰੋ, ਹਰੀ ਜੈਸਾ ਬਣਨ ਦੀ ਕੋਸ਼ਿਸ਼ ਕਰੋ, ਫਿਰ ਹਰੀ ਮਿਲ ਜਾਏਗਾ, ਫਿਰ ਹਰੀ ਦੀ ਪ੍ਰਾਪਤੀ ਹੋ ਜਾਏਗੀ। ਧਨੀ ਰਾਮ ਦਾ ਇੱਕ ਬੜਾ ਕੀਮਤੀ ਬੋਲ ਹੈ। ਉਹ ਕਹਿੰਦਾ ਹੈ, ਹੇ ਪਰਿਪੂਰਨ ਪ੍ਰਮਾਤਮਾ, ਇਹ ਜੋ ਤੂੰ ਜੀਵਨ ਦੀ ਚੱਦਰ ਮੈਨੂੰ ਦਿੱਤੀ, ਇਹ ਜੋ ਜੀਵਨ ਦੀ ਕੰਬਲੀ ਤੂੰ ਮੈਨੂੰ ਦਿੱਤੀ, ਮੈਂ ਯਤਨਾਂ ਨਾਲ ਬੜੇ ਢੰਗ ਨਾਲ ਓੜ੍ਹੀ ਹੈ, ਇਹਨੂੰ ਕਿਧਰੇ ਮੈਲਾ ਨਹੀਂ ਹੋਣ ਦਿੱਤਾ, ਦਾਗੀ ਨਹੀਂ ਹੋਣ ਦਿੱਤਾ ਤੇ ਫਾੜੀ ਵੀ ਨਹੀਂ ਹੈ, ਮੈਂ ਪੁਰਾਣੀ ਵੀ ਨਹੀਂ ਹੋਣ ਦਿੱਤੀ। ਬੜਾ ਕੀਮਤੀ ਬੋਲ ਹੈ। ਬੜੇ ਯਤਨ ਸੇ ਓਢੀ ਕਮਰੀਆ, ਜਿਉਂ ਕੀ ਤਿਉਂ ਧਰ ਦੀਨ ਚਦਰੀਆ। ਹੇ ਪ੍ਰਭੂ, ਜਿਵੇਂ ਤੂੰ ਮੈਨੂੰ ਚੱਦਰ ਦਿੱਤੀ ਸੀ, ਮੈਂ ਤੇਰੇ ਕਦਮਾਂ 'ਚ ਵੈਸੇ ਹੀ ਰੱਖ ਦਿੱਤੀ ਹੈ। ਅੰਤਿਮ ਸਮੇਂ ਜਦ ਧਨੀ ਰਾਮ ਨੇ ਚਲਾਣਾ ਕੀਤਾ ਤੇ ਅੰਤਮ ਬੋਲ ਉਸਦੇ ਹੀ ਨੇ, ਹੇ ਪ੍ਰਭੂ, ਜਿਵੇਂ ਤੂੰ ਮੈਨੂੰ ਜਗਤ ਵਿੱਚ ਭੇਜਿਆ ਸੀ, ਜਿਵੇਂ ਚੱਦਰ ਤੂੰ ਜ਼ਿੰਦਗੀ ਦੀ ਮੈਨੂੰ ਦਿੱਤੀ ਸੀ, ਮੈਂ ਤਿਵੇਂ ਹੀ ਰੱਖ ਦਿੱਤੀ ਹੈ, ਮੈਲੀ ਨਹੀਂ ਹੋਣ ਦਿੱਤੀ, ਮੈਂ ਫਾੜੀ ਵੀ ਨਹੀਂ ਹੈ, ਦਾਗੀ ਨਹੀਂ ਹੋਣ ਦਿੱਤੀ। ਤੂੰ ਨਿਰਵੈਰ ਭੇਜਿਆ ਸੀ, ਨਿਰਵੈਰ ਆ ਰਹੇ ਹਾਂ। ਤੂੰ ਸਮਦ੍ਰਿਸ਼ਟ ਭੇਜਿਆ ਸੀ, ਬੱਚੇ ਨੂੰ ਦੁਸ਼ਮਣ ਚੁੱਕ ਲਵੇ, ਚੋਰ ਚੁੱਕ ਲਵੇ, ਉਸ ਨੂੰ ਕੁਝ ਵੀ ਨਹੀਂ ਪਤਾ ਇਹ ਚੋਰ ਹੈ, ਦੁਸ਼ਮਣ ਹੈ, ਇਹ ਸਾਡੀ ਬਿਰਾਦਰੀ ਦਾ ਨਹੀਂ, ਇਹ ਪੜੋਸੀ ਨਹੀਂ, ਉਹ ਤੇ ਵਿਤਕਰਿਆਂ ਤੋਂ ਪਰੇ ਬੱਚਾ ਮਾਸੂਮ।
ਧਨੀ ਰਾਮ ਕਹਿੰਦਾ, ਹੇ ਪ੍ਰਭੂ, ਜਿਵੇਂ ਤੂੰ ਭੇਜਿਆ ਸੀ ਮੈਂ ਤਿਵੇਂ ਵਾਪਸ ਆ ਗਿਆ। ਕਬੂਲ ਕਰ ਲੈ, ਪ੍ਰਵਾਨ ਕਰ ਲੈ। ਬੜੇ ਯਤਨ ਸੇ ਓਢੀ ਕਮਰੀਆ, ਜਿਉ ਕੀ ਤਿਉ ਧਰ ਦੀਨ ਚਦਰੀਆ। ਤਾਂ ਹੁਣ ਮੈਂ ਅਰਜ਼ ਕਰਾਂ, ਤਨ ਮੈਲਾ ਹੋ ਜਾਂਦਾ ਹੈ, ਖਲਾ ਵਿੱਚ ਆਲੂਦਗੀ ਹੈ, ਮੈਲ ਹੈ। ਮਨੁੱਖ ਦੀ ਮੰਗ ਤੇ ਨਹੀਂ ਹੈ ਮੈਲਾ ਹੋਣਾ, ਪਰ ਹੋ ਜਾਂਦਾ ਹੈ। ਮਨ ਵੀ ਮੈਲਾ ਹੁੰਦਾ ਹੈ। ਮਨ ਦੀ ਮੈਲ ਧੋਣ ਦੇ ਜੋ ਸਾਧਨ ਭਾਰਤ ਦੇ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਜੁਟਾਏ, ਬਸ ਗੁਰਮਤ ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ। ਇੱਥੋਂ ਗੁਰਮਤ ਨਿਆਰੀ ਹੋ ਗਈ। ਉਹਨਾਂ ਦਾ ਕਹਿਣਾ ਸੀ ਇਹ ਮਨ ਦੀ ਮੈਲ, ਮਨ ਦੀ ਮੈਲ ਪਾਪ ਹੈ, ਪਾਪ ਮਨ ਦੀ ਮੈਲ ਹੈ, ਔਰ ਇਹ ਪਾਪ ਧੁਲ ਜਾਣਗੇ। ਮਾਘੀ ਤੇ ਪ੍ਰਯਾਗਰਾਜ ਇਸ਼ਨਾਨ ਕਰੋ, ਕੁੰਭ ਤੇ ਹਰਿਦੁਆਰ ਇਸ਼ਨਾਨ ਕਰੋ, ਚੰਦਰ ਗ੍ਰਹਿਣ ਸੂਰਜ ਗ੍ਰਹਿਣ ਤੇ ਕੁਰੂਕਸ਼ੇਤਰ ਇਸ਼ਨਾਨ ਕਰੋ, ਅਠਾਹਠ ਤੀਰਥ ਨੇ ਕਰੋ, ਇਹ ਪਾਪ ਧੁਲ ਜਾਣਗੇ। ਗੁਰੂ ਨਾਨਕ ਨਹੀਂ ਮੰਨਦੇ, ਕਬੀਰ ਵੀ ਨਹੀਂ ਮੰਨਦੇ। ਕਬੀਰ ਨੇ ਤੇ ਸਾਫ਼ ਕਹਿ ਦਿੱਤਾ ਹੈ, ਨਾਵਨ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਪੂਜਣ ਵਾਸਤੇ ਕੋਈ ਇੱਕ ਦੇਵਤਾ, ਤੈਂਤੀ ਕਰੋੜ ਦੇਵਤੇ ਨੇ, ਪਏ ਰਹੋ ਇਹਨਾਂ ਦੇ ਚੱਕਰਾਂ 'ਚ। ਇੱਕ ਦੀ ਪੂਜਾ, ਦੂਜੇ ਦੀ ਪੂਜਾ, ਤੀਜੇ ਦੀ ਪੂਜਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ। ਚੇਲਿਆਂ ਦੀ ਸੇਵਾ ਕਰਦਾ ਮਾਲਕ ਠਾਕੁਰ ਦਿਸਦਾ ਹੀ ਨਹੀਂ। ਦੇਵੀ ਦੇਵਤਿਆਂ ਦੇ ਚੱਕਰ 'ਚ ਪਿਆ ਪ੍ਰਮਾਤਮਾ ਦਿਸਦਾ ਨਹੀਂ। ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੇ, ਪੋਖਰ ਨੀਰ ਵਿਰੋਲੀਏ ਮਾਖਨ ਨਹੀਂ ਨੀਸੇ। ਰਿੜਕਦੇ ਨੇ ਪਾਣੀ ਤੇ ਜਦ ਮੰਥਨ ਕਰਦਿਆਂ ਕਰਦਿਆਂ ਥੱਕ ਜਾਂਦੇ ਨੇ ਤੇ ਮੱਖਣ ਨਿਕਲਦਾ ਨਹੀਂ, ਤੇ ਕਹਿੰਦੇ ਨੇ ਮੱਖਣ ਹੈ ਨਹੀਂ। ਹੁਣ ਕੌਣ ਦੱਸੇ ਪਾਣੀ ਰਿੜਕਿਆ ਤੁਸੀਂ, ਦਹੀਂ ਦਾ ਮੰਥਨ ਨਹੀਂ ਕੀਤਾ। ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਹਰੀ ਦੇ ਚਿੰਤਨ ਨਾਲ ਹੀ ਹਿਰਦਾ ਸ਼ੁੱਧ ਹੋਵੇਗਾ ਔਰ ਜਨਮ ਮਰਨ ਦੇ ਬੰਧਨ ਕੱਟੇ ਜਾਣਗੇ, ਬੰਧਨ ਟੁੱਟਣਗੇ, ਉਂਝ ਨਹੀਂ ਟੁੱਟਣਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੀਰਥ ਤਪ ਦਇਆ ਤਤ ਦਾਨ, ਜੇ ਕੋ ਪਾਵੇ ਤਿਲ ਕਾ ਮਾਨ। ਇੱਕ ਤਿਲ ਜਿੰਨਾ ਹੀ ਮਨੁੱਖ ਨੂੰ ਮਾਣ ਮਿਲ ਸਕਦਾ ਹੈ ਇਹਨਾਂ ਤੀਰਥਾਂ ਦੇ ਇਸ਼ਨਾਨ ਦਾ। ਲੋਕੀ ਕਹਿਣਗੇ ਬੰਦਾ ਧਾਰਮਿਕ ਹੈ।
ਬਸ ਇਤਨਾ ਹੀ। ਉੱਥੇ ਜਾ ਕੇ ਇਸ਼ਨਾਨ ਕੀਤਾ, ਥੋੜਾ ਦਾਨ ਪੁੰਨ ਕੀਤਾ, ਇਸ ਦੀ ਥੋੜੀ ਜਿਹੀ ਇੰਨੀ ਮਹਿਮਾ ਹੋਵੇਗੀ ਜਿਹੜੇ ਉਸ ਨੂੰ ਜਾਣਦੇ ਨੇ ਕਹਿ ਦੇਣਗੇ ਬੰਦਾ ਧਾਰਮਿਕ ਹੈ। ਮਨ ਦੀ ਮੈਲ ਨਹੀਂ ਉਤਰੇਗੀ। ਹੁਣ ਮੈਂ ਇੱਕ ਬੁਨਿਆਦੀ ਨੁਕਤਾ ਤੁਹਾਡੇ ਸਾਹਮਣੇ ਰੱਖਣ ਲੱਗਾ, ਬੜੇ ਗੌਰ ਨਾਲ ਇਸ ਨੂੰ ਸੁਣਨਾ ਤੇ ਪਕੜਨਾ। ਤਨ ਦੀ ਭੱਜ ਦੌੜ ਆਉਂਦੀ ਏ ਅਸਥਾਨ ਦੇ, ਸਪੇਸ ਦੇ ਵਿੱਚ। ਇਸ ਵਾਸਤੇ ਖੁੱਲੀ ਜਗ੍ਹਾ ਹੋਵੇ, ਖੁੱਲਾ ਵਾਤਾਵਰਣ ਹੋਵੇ, ਕੋਈ ਸਰੀਰ ਨੂੰ ਸਕੂਨ ਮਿਲਦਾ ਹੈ। ਕੋਈ ਖੁੱਲਾ ਘਰ ਹੋਵੇ, ਖੁੱਲਾ ਵਿਹੜਾ ਹੋਵੇ, ਖੁੱਲਾ ਸਥਾਨ ਹੋਵੇ, ਕੰਮਕਾਰ ਲਈ ਖੁੱਲਾ ਵਾਤਾਵਰਣ ਹੋਵੇ। ਸਰੀਰ ਭੱਜਦਾ ਦੌੜਦਾ ਹੈ ਅਸਥਾਨ ਦੇ ਵਿੱਚ, ਮਨ ਭੱਜਦਾ ਦੌੜਦਾ ਹੈ ਸਮੇਂ ਦੇ ਵਿੱਚ, ਸਮੇਂ ਦੇ ਵਿੱਚ। ਮਨ ਤੇ ਮੈਲ ਕੀ ਹੈ? ਸਮੇਂ ਦੀ, ਕਾਲ ਦੀ। ਬੜੇ ਧਿਆਨ ਨਾਲ ਸੁਣਨਾ। ਜਗ੍ਹਾ ਨਹੀਂ ਹੈ ਬਾਹਰ, ਅਸਥਾਨ ਨਹੀਂ ਹੈ, ਸਰੀਰ ਕਿਵੇਂ ਭੱਜੇ ਦੌੜੇਗਾ? ਸਮਾਂ ਹੀ ਨਹੀਂ ਹੈ, ਮਨ ਕਿਸ ਤਰ੍ਹਾਂ ਭੱਜੇਗਾ, ਕਿਵੇਂ ਦੌੜੇਗਾ ਤੇ ਕਿਉਂ ਮੈਲਾ ਹੋਵੇਗਾ? ਇੱਕ ਦਫਾ ਮੈਂ ਫਿਰ ਦੁਹਰਾਵਾਂ ਤਾਂ ਕਿ ਗੱਲ ਪਕੜੇ ਚ ਆਵੇ। ਸਰੀਰ ਦੌੜਦਾ ਹੈ, ਭੱਜਦਾ ਹੈ ਅਸਥਾਨ ਦੇ ਵਿੱਚ, ਜਗ੍ਹਾ ਦੇ ਵਿੱਚ, ਸਪੇਸ ਚਾਹੀਦਾ, ਨਹੀਂ ਤੇ ਕਿੱਥੇ ਭੱਜੇ ਦੌੜੇਗਾ, ਕਿਹੜੇ ਪਾਸੇ ਜਾਏਗਾ? ਇਸ ਵਾਸਤੇ ਮਨੁੱਖ ਦੀ ਕੋਸ਼ਿਸ਼ ਹੁੰਦੀ ਹੈ ਖੁੱਲਾ ਘਰ ਹੋਵੇ, ਵੱਡਾ ਵਿਹੜਾ ਹੋਵੇ, ਕੰਮਕਾਰ ਮੇਰਾ ਵੱਡਾ ਬਹੁਤ ਫੈਲਿਆ ਹੋਵੇ, ਖੁੱਲੀ ਜਗ੍ਹਾ ਚਾਹੁੰਦਾ ਹੈ। ਸਰੀਰ ਭੱਜਦਾ ਹੈ, ਦੌੜਦਾ ਹੈ ਅਸਥਾਨ ਦੇ ਵਿੱਚ, ਜਗ੍ਹਾ ਚਾਹੀਦੀ ਹੈ। ਮਨ ਭੱਜਦਾ ਹੈ, ਦੌੜਦਾ ਹੈ ਸਮੇਂ ਦੇ ਵਿੱਚ, ਵਕਤ ਦੇ ਵਿੱਚ, ਕਾਲ ਦੇ ਵਿੱਚ। ਬਾਹਰ ਜਗ੍ਹਾ ਹੀ ਨਹੀਂ ਹੈ, ਸਿਰਫ ਚਾਰ ਫੁੱਟ ਦੀ ਜਗ੍ਹਾ ਹੋਵੇ ਤਾਂ ਸਰੀਰ ਫਿਰ ਬੈਠੇਗਾ, ਸ਼ਾਇਦ ਸੌਂ ਵੀ ਨਹੀਂ ਸਕਦਾ ਉੱਥੇ। ਕਿਸ ਤਰ੍ਹਾਂ ਭੱਜੇ ਦੌੜੇਗਾ? ਕੁੱਲ ਚਾਰ ਫੁੱਟ ਦੀ ਜਗ੍ਹਾ, ਚੌਕੜੀ ਮਾਰ ਕੇ ਬੈਠ ਜਾ, ਬਸ ਇੰਨਾ ਹੀ ਹੈ। ਕਿਵੇਂ ਭੱਜੇਗਾ ਦੌੜੇਗਾ? ਜਗ੍ਹਾ ਨਹੀਂ ਹੈ, ਸਰੀਰ ਭੱਜ ਦੌੜ ਨਹੀਂ ਸਕਦਾ, ਸਮਾਂ ਹੀ ਕੋਈ ਨਹੀਂ ਹੈ। ਮਨ ਨਹੀਂ ਭੱਜ ਸਕਦਾ, ਫਿਰ ਨਹੀਂ ਦੌੜ ਸਕਦਾ। ਇਸ ਨੂੰ ਇੰਜ ਕਹਿੰਦੇ ਨੇ, ਸਰੀਰ ਭੱਜ ਦੌੜ ਸਕੇ, ਜਗ੍ਹਾ ਖੁੱਲੀ ਕਰੋ, ਮਨ ਟਿਕ ਸਕੇ। ਜਿਸ ਵਕਤ ਐਸੀ ਸਾਧਨਾ ਕਰੋ, ਸਮਾਂ ਮਿਟ ਜਾਏ, ਸਮਾਂ ਖੋ ਜਾਏ, ਵਕਤ ਖੋ ਜਾਏ। ਮਨ ਦੌੜਦਾ ਹੈ ਸਮੇਂ ਵਿੱਚ, ਗੁਜ਼ਰੇ ਹੋਏ ਕੱਲ ਵਿੱਚ, ਆਉਣ ਵਾਲੇ ਕੱਲ ਵਿੱਚ ਮਨ ਤੇ ਦੌੜਦਾ ਹੈ। ਤੇ ਮੈਂ ਅਰਜ਼ ਕਰਾਂ, ਸਰੀਰ ਬਹੁਤਾ ਦੌੜ ਸਕੇ, ਇਹਨੂੰ ਅਸਥਾਨ ਚਾਹੀਦਾ ਹੈ। ਜਦ ਕਦੀ ਅਸਥਾਨ ਨਾ ਹੋਵੇ, ਮਨੁੱਖ ਕਾਰ ਦੇ ਚ ਬੈਠਾ ਹੈ, ਪਲੇਨ ਦੇ ਚ ਬੈਠਾ ਹੈ, ਬੱਸ ਦੇ ਚ ਬੈਠਾ ਹੈ, ਰੇਲ ਦੇ ਚ ਬੈਠਾ ਹੈ, ਕਿਤਨਾ ਦੌੜੇਗਾ, ਭੱਜੇਗਾ? ਜਗ੍ਹਾ ਹੀ ਛੋਟੀ ਹੈ, ਜਗ੍ਹਾ ਹੀ ਛੋਟੀ ਹੈ, ਕਿਸ ਤਰ੍ਹਾਂ ਦੌੜੇਗਾ, ਕਿਵੇਂ ਭੱਜੇਗਾ? ਸਰੀਰ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ, ਮਨ ਨੂੰ ਭੱਜਣ ਦੌੜਨ ਵਾਸਤੇ ਸਮਾਂ ਚਾਹੀਦਾ ਹੈ, ਵਕਤ ਚਾਹੀਦਾ ਹੈ। ਜੋ ਪਾਠ ਕਰਦਿਆਂ ਵੀ ਵਕਤ ਦੇਖ ਰਿਹਾ ਹੈ, ਵਕਤ ਤੋਂ ਨਿਕਲ ਨਹੀਂ ਸਕੇਗਾ। ਜੋ ਕੀਰਤਨ ਸੁਣਦਿਆਂ ਵੀ ਵਕਤ ਦੇਖ ਰਿਹਾ, ਵਕਤ ਤੋਂ ਨਿਕਲ ਨਹੀਂ ਸਕਦਾ। ਕਮ ਸੇ ਕਮ ਅੰਮ੍ਰਿਤ ਵੇਲੇ ਜਦ ਤੂੰ ਬੈਠੇ ਪਾਠ ਕਰ, ਨਾ ਵੇਖ ਘੜੀ, ਨਾ ਵੇਖ ਸਮਾਂ। ਸਮੇਂ 'ਚ ਹੀ ਫਸਿਆ ਰਹਿ ਜਾਏਗਾ, ਪਾਠ 'ਚ ਨਹੀਂ ਜੁੜ ਸਕੇਗਾ। ਬਹੁਤ ਸਾਰੇ ਸੱਜਣ ਮਿੱਤਰਾਂ ਦਾ ਇਹ ਅਨੁਭਵ ਜ਼ਰੂਰ ਹੋਵੇਗਾ, ਕਦੀ ਕਿਸੇ ਦੀ ਕੋਈ ਕਵਿਤਾ ਸੁਣੀ ਹੈ, ਕੋਈ ਸੰਗੀਤ ਦੀ ਧੁਨ ਸੁਣੀ ਹੈ, ਤੇ ਬੰਦਾ ਕਹਿ ਦਿੰਦਾ ਹੈ ਉਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਸਮਾਂ ਤੇ ਖਤਮ ਹੋ ਗਿਆ ਸੀ। ਚਾਰ ਘੰਟੇ ਇੰਜ ਲੰਘ ਗਏ ਜਿਵੇਂ ਚਾਰ ਮਿੰਟ, ਉਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ। ਸਮੇਂ ਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਕਾਲ। ਕਾਲ ਕਹਿੰਦੇ ਨੇ ਰਾਵਣ ਨੇ ਕਾਲ ਨੂੰ, ਸਮੇਂ ਨੂੰ ਪਲੰਗ ਦੇ ਪਾਵੇ ਨਾਲ ਬੰਨ੍ਹ ਕੇ ਰੱਖਿਆ ਸੀ। ਇਤਨੇ ਆਨੰਦ ਦੇ ਚ ਜੀਵਦਾ ਸੀ, ਉਹਦੀ ਦੁਨੀਆ ਸਮਾਂ ਨਹੀਂ ਸੀ। ਸਮੇਂ ਦੇ ਚ ਮਨ ਭੱਜਦਾ ਹੈ ਤੇ ਮਨ ਦੀਆਂ ਦੋ ਹਾਲਤਾਂ ਬਣਦੀਆਂ ਨੇ। ਇਹ ਭਵਿਸ਼ ਦੇ ਸਮੇਂ ਦੇ ਵਿੱਚ ਦੌੜਦਾ ਹੈ ਚਿੰਤਾ ਕਰਕੇ, ਇਹ ਭੂਤਕਾਲ ਵਿੱਚ ਦੌੜਦਾ ਹੈ ਚਿੰਤਨ ਕਰਕੇ। ਯਾਦਾਂ ਯਾਦਾਂ ਲੈ ਜਾਂਦੀਆਂ ਨੇ ਭੂਤਕਾਲ ਦੇ ਵਿੱਚ, ਗੁਜ਼ਰੇ ਹੋਏ ਸਮੇਂ 'ਚ, ਔਰ ਚਿੰਤਾ ਲੈ ਜਾਂਦੀ ਹੈ ਭਵਿਸ਼ ਦੇ ਵਿੱਚ। ਇਸ ਵਾਸਤੇ ਧਾਰਮਿਕ ਵਿਦਵਾਨ ਕਹਿੰਦੇ ਨੇ, ਮਨੁੱਖ ਪਰਿਵਾਰ ਦੇ ਵਿੱਚ ਬੈਠਾ ਹੈ, ਬਾਜ਼ਾਰ ਦੇ ਵਿੱਚ ਬੈਠਾ ਹੈ, ਮੰਦਰ ਮਸਜਿਦ ਗੁਰਦੁਆਰੇ ਬੈਠਾ ਹੈ, ਉਹਦਾ ਮਨ ਜਾਂ ਤੇ ਭੂਤਕਾਲ ਦੇ ਵਿੱਚ ਦੌੜ ਰਿਹਾ ਹੈ ਜਾਂ ਭਵਿਸ਼ ਦੇ ਵਿੱਚ। ਤੇ ਜੋ ਸਮੇਂ ਦੇ ਵਿੱਚ ਜੋੜ ਦੌੜ ਰਿਹਾ ਹੈ, ਉਹ ਕਾਲ ਦੇ ਵਿੱਚ ਦੌੜ ਰਿਹਾ ਹੈ, ਅਜੇ ਉਸ ਨੂੰ ਅਕਾਲ ਦਾ ਨਹੀਂ ਪਤਾ। ਕਾਲ ਤੇ ਜਾਲ ਹੈ। ਪਾਤਸ਼ਾਹ ਦੀ ਬਾਣੀ ਪਤਾ ਕੀ ਕਹਿੰਦੀ ਹੈ? ਕਾਲ ਜਾਲ ਜਮ ਜੋ ਨਾ ਸਾਕੇ, ਸੱਚ ਕਾ ਪੰਥਾ ਥਾਟਿਓ। ਸੱਚ ਦੇ ਮਾਰਗ ਤੇ ਐਸੇ ਚਲੇ ਆ, ਕਾਲ ਦਾ ਜਾਲ ਹੀ ਨਹੀਂ ਰਿਹਾ, ਨਹੀਂ ਰਿਹਾ।
ਮੈਂ ਜਿਨ੍ਹਾਂ ਕੋਲ ਗੁਰਬਾਣੀ ਗ੍ਰਾਮਰ ਪੜ੍ਹਦਾ ਹੁੰਦਾ ਸੀ, ਬਾਬਾ ਬਲਵੰਤ ਸਿੰਘ ਨਿਰਮਲ, ਰੋਹਤਕ ਉਹ ਕਾਫੀ ਜਾਂਦੇ ਹੁੰਦੇ ਸਨ। ਰੋਹਤਕ ਦਾ ਜੋ ਅਸਥਾਨ ਹੈ ਬਾਬਾ ਸਾਹਿਬ ਦਿਆਲ ਦਾ, ਪਿੱਛੋਂ ਪਾਕਿਸਤਾਨ ਮਰੂਥਲ ਦਾ ਇਲਾਕਾ, ਉਸ ਅਸਥਾਨ ਦੇ ਮਹਾਪੁਰਸ਼ ਸੰਤ ਪਰਮਜੀਤ ਸਿੰਘ ਜੀ ਆਏ ਨੇ। ਇੱਥੇ ਕੋਈ ਯੂ ਐਨ ਓ ਦੇ ਜੋ ਸਮਾਗਮ ਚੱਲਿਆ, ਸਰਬ ਧਰਮ ਸੰਮੇਲਨ ਚੱਲਿਆ, ਉਹਦੇ 'ਚ ਭਾਰਤ ਤੋਂ ਵੀ ਕੁਝ ਸੰਤ ਬੁਲਾਏ ਗਏ ਸਨ। ਇਹ ਗੁਰਮੁਖ ਪਿਆਰੇ ਵੀ ਆਏ ਨੇ, ਅਲਵਰ ਵੀ ਸਮਾਗਮ ਤੇ ਪਹੁੰਚਦੇ ਨੇ, ਚੰਗੀ ਸੂਝ-ਬੂਝ ਰੱਖਣ ਵਾਲੇ ਨੇ। ਇਹ ਮੈਂ ਇਸ ਵਾਸਤੇ ਤੁਹਾਡੇ ਸਾਹਮਣੇ ਜੋ ਹੈ ਵਿਚਾਰ ਰੱਖੀ ਹੈ। ਸਰਵ ਧਰਮ ਸੰਮੇਲਨ ਭਾਰਤ ਵਿੱਚ ਬਹੁਤ ਆਉਂਦੇ ਨੇ, ਜੈਨੀ ਸਮਾਜ ਕਰਦਾ ਹੈ, ਬੋਧੀ ਸਮਾਜ ਕਰਦਾ ਹੈ, ਸਨਾਤਨੀ ਕਰਦੇ ਨੇ, ਸਿੱਖ ਨਹੀਂ ਕਰਦੇ। ਜਦ ਕਿ ਗੁਰੂ ਗ੍ਰੰਥ ਸਾਹਿਬ ਸਰਵ ਧਰਮ ਸੰਮੇਲਨ ਹੈ, ਬਾਬਾ ਫਰੀਦ ਬੈਠੇ ਨੇ, ਰਾਮਾਨੰਦ ਬੈਠੇ ਨੇ, ਪਰਮਾਨੰਦ ਬੈਠੇ ਨੇ, ਤੇ ਸਰਵ ਧਰਮ ਸੰਮੇਲਨ ਹੈ, ਸਾਰੇ ਧਰਮਾਂ ਦੇ ਬੈਠੇ ਨੇ। ਕਹਿੰਦੇ ਨੇ ਸਿੱਖ ਕੁਛ ਵੀ ਹੋਵੇ, ਸਿੱਖ ਕੱਟੜ ਨਹੀਂ ਹੋ ਸਕਦਾ, ਤੰਗ ਦਿਲ ਨਹੀਂ ਹੋ ਸਕਦਾ। ਅਗਰ ਤੰਗ ਦਿਲ ਹੈ, ਇਹ ਹੋਰ ਕੁਛ ਤੇ ਹੋ ਸਕਦਾ, ਸਿੱਖ ਨਹੀਂ ਹੈ। ਕਮ ਸੇ ਕਮ ਇਹ ਸਿੱਖ ਨਹੀਂ ਹੈ। ਖੈਰ ਚਲੋ, ਵਿਚਕਾਰ ਗੱਲ ਆ ਗਈ। ਕਾਲ ਜਾਲ ਜਮ ਜੋ ਨਾ ਸਾਕੇ, ਸਚ ਕਾ ਪੰਥਾ ਥਾਟੇ ਹੋ। ਐਸੇ ਸੱਚ ਦੇ ਮਾਰਗ ਤੇ ਚੱਲਿਆ ਕਾਲ ਦਾ ਜਾਲ ਹੀ ਨਹੀਂ, ਸਮਾਂ ਖੋ ਗਿਆ, ਵਕਤ ਖੋ ਗਿਆ, ਨਹੀਂ ਰਿਹਾ ਸਮਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਅਕਾਲ ਹੈ ਅਜਾਲ ਹੈ, ਹੇ ਪਰਮਾਤਮਾ ਤੇਰੇ ਵਿੱਚ ਸਮਾਂ ਨਹੀਂ ਹੈ, ਕਾਲ ਨਹੀਂ ਹੈ, ਅਕਾਲ ਹੈ। ਕਾਲ ਸਮੇਂ ਨੂੰ ਕਹਿੰਦੇ ਨੇ, ਕਾਲ ਮੌਤ ਨੂੰ ਨਹੀਂ ਕਹਿੰਦੇ। ਪਰ ਚੂੰਕਿ ਸਮਾਂ ਸਭ ਕੁਝ ਨੂੰ ਖਾ ਜਾਂਦਾ, ਸਭ ਨੂੰ ਖਾ ਜਾਂਦਾ, ਇਸ ਵਾਸਤੇ ਸਮੇਂ ਦਾ ਨਾਮ ਮੌਤ ਪੈ ਗਿਆ। ਕਾਲ ਪਾਏ ਬ੍ਰਹਮਾ ਬਪਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਗਾਸਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਭ ਸਮੇਂ ਦਾ ਤਮਾਸ਼ਾ, ਸਭ ਸਮੇਂ ਦੀ ਖੇਡ ਹੈ। ਪਰ ਪਰਮ ਰਸ, ਪਰਮ ਆਨੰਦ, ਪਰਮ ਸ਼ਕਤੀ ਪ੍ਰਮਾਤਮਾ ਸਮੇਂ ਦੀ ਖੇਡ ਨਹੀਂ ਹੈ। ਜਿਸ ਦਿਨ ਮਨ ਸਮੇਂ ਦੇ ਚੋਂ ਨਿਕਲੇਗਾ ਤੇ ਪਤਾ ਚੱਲੇਗਾ, ਉਂਝ ਨਹੀਂ ਪਤਾ ਚੱਲਦਾ, ਕੁਛ ਨਹੀਂ ਪਤਾ ਚੱਲੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਜਦ ਕਦੀ ਇਸ ਮਾਰਗ ਤੇ ਚਲੋਗੇ ਕਿ ਹੁਣ ਸਮਾਂ ਖਤਮ ਹੋਵੇ, ਐਸੀ ਸਾਧਨਾ ਕਰੋਗੇ ਤੇ ਉਸ ਦਿਨ ਪਤਾ ਚੱਲੇਗਾ ਇਸ ਤੋਂ ਔਖਾ ਹੋਰ ਕੋਈ ਕੰਮ ਹੀ ਨਹੀਂ ਹੈ। ਮਨ ਨੂੰ ਆਦਤ ਪੈ ਗਈ ਹੈ ਸਮੇਂ ਦੇ ਚ ਰਹਿਣ ਦੀ, ਤੋ ਇਹ ਦੌੜਦਾ ਹੈ ਭਵਿਸ਼, ਚਿੰਤਾ ਇਸ ਨੂੰ ਭਵਿਸ਼ ਦੀ ਤਰਫ ਦੌੜਾਉਂਦੀ, ਪਤਾ ਨਹੀਂ ਕੱਲ ਕੈਸਾ ਹੋਵੇਗਾ।
ਔਰ ਯਾਦਾਂ ਇਸ ਨੂੰ ਭੂਤਕਾਲ ਦੀ ਤਰਫ ਦੌੜਾਉਂਦੀਆਂ ਨੇ। ਇਸ ਸੰਬੰਧ ਵਿੱਚ ਮੈਂ ਕਿਸੇ ਵਕਤ ਦੋ ਰੁਬਾਈਆਂ ਲਿਖੀਆਂ ਸਨ। ਮੈਨੂੰ ਬਚਪਨ ਤੋਂ ਪ੍ਰਭੂ ਨੇ ਦਿਮਾਗ ਦਿੱਤਾ ਕਵੀ, ਸੁਭਾਅ ਦਿੱਤਾ ਕਵੀ ਦਾ, ਤੇ ਫਿਰ ਸਤਿਗੁਰਾਂ ਨੇ ਇਸ ਪਾਸੇ ਲਾਇਆ। ਔਰ ਮੈਂ ਐਸੇ ਪੁਰਸ਼ ਦੇਖੇ ਨੇ ਜਿਨ੍ਹਾਂ ਦੀ ਦੁਨੀਆ 'ਚ ਸਮਾਂ ਖੋ ਜਾਂਦਾ ਹੈ। ਮੈਂ ਰੋਹਤਕ ਦੀ ਗੱਲ ਕਰ ਰਹੀ ਸੀ, ਸੰਤ ਬਾਬਾ ਬਲਵੰਤ ਸਿੰਘ ਗੁਰਬਾਣੀ ਗ੍ਰਾਮਰ ਦੇ ਪੰਡਤ ਸਨ। ਉਹਨਾਂ ਨੇ ਆਪਣੇ ਸਮੇਂ 'ਚ ਨਿਰਮਲੇ, ਉਦਾਸੀ, ਸੰਪਰਦਾਈ ਕਰੀਬਨ ਕਰੀਬਨ ਸਾਰਿਆਂ ਨੂੰ ਪੜ੍ਹਾਇਆ। ਕਟਕ ਉੜੀਸਾ ਦੀ ਗੱਲ, ਤੇ ਮਹੀਨਾ ਹੋ ਗਿਆ ਉਹਨਾਂ ਨੂੰ ਕਥਾ ਕਰਦਿਆਂ, ਇੱਕ ਓੰਕਾਰ ਤੋਂ ਅੱਗੇ ਨਾ ਗਏ। ਫਿਰ ਸੰਗਤਾਂ ਨਾਲ ਵਾਅਦਾ ਸੀ, ਮਹੀਨੇ 'ਚ ਜਪਜੀ ਸਾਹਿਬ ਪੂਰੀ ਕਰਾਂਗੇ ਤੇ ਚਲੇ ਜਾਵਾਂਗੇ। ਤੇ ਮਹੀਨਾ ਹੋ ਗਿਆ, ਇੱਕ ਓੰਕਾਰ। ਮੈਂ ਹੀ ਹਿੰਮਤ ਕਰਕੇ ਕਹੀ ਗੱਲ, ਮੈਂ ਕਿਹਾ ਬਾਬਾ ਜੀ ਮਹੀਨਾ ਤੇ ਹੋ ਗਿਆ ਤੇ ਤੁਸੀਂ ਤੇ ਇੱਕ ਓੰਕਾਰ ਤੋਂ ਅੱਗੇ ਹੀ ਨਹੀਂ ਗਏ, ਕਥਾ ਤੇ ਸਾਰੀ ਰਹਿ ਗਈ। ਕਹਿਣ ਲੱਗੇ ਮਹੀਨਾ ਹੋ ਗਿਆ? ਮੈਂ ਕਿਹਾ ਹਾਂ। ਕਹਿੰਦੇ ਮੈਨੂੰ ਤੇ ਇੰਝ ਲੱਗਦਾ ਦੋ ਚਾਰ ਦਿਨ ਹੀ ਹੋਏ ਨੇ। ਆਨੰਦਮਈ ਆਤਮਾ ਸੀ, ਰਸ ਦੇ ਡੁੱਬੇ ਰਹਿੰਦੇ ਸਨ। ਕਹਿੰਦੇ।